ਆਹ ਦੇਖੋ, ਬਾਬਾ ਜੀ ਕਹਿੰਦੇ ਵੀ ਜਿੱਦਾਂ ਨਿੰਮ ਸੁੱਕੀ ਪਈ ਆ ਤੇ ਇਦਾਂ ਹੀ ਕੜੀ ਪੱਤਾ ਵੀ ਸੁੱਕਿਆ। ਆਹ ਦੇਖੋ। ਅੱਛਾ ਬਾਬਾ ਜੀ, ਇਹ ਇਹ ਤੁਸੀਂ ਨਿੰਮ ਜਿਹੜੀ ਆ, ਇਹ ਪਹਿਲੀ ਵਾਰੀ ਦੇਖੀ ਸੁੱਕੀ ਆਪਣੀ ਲਾਈਫ ਦੇ ਵਿੱਚ?
ਹਾਂਜੀ ਹਾਂਜੀ।
ਅੱਛਾ ਜੀ, ਆਹ ਦੇਖੋ, ਕੱਲੀ ਹੁਣ ਇਹ ਨਹੀਂ ਕਹਿ ਸਕਦੇ ਨਿੰਮ ਤੇ ਤੂਤ ਹੀ ਸੁੱਕੇ ਹੋ ਆ, ਇਹ ਕੜੀ ਪੱਤੇ ਨੂੰ ਵੀ ਕੁਝ ਹੋਇਆ ਇਸ ਵਾਰੀ।
ਹਾਂ
ਬਿਲਕੁਲ ਸਹੀ ਗੱਲ ਕਹੀ, ਜੇਕਰ ਇਹ ਛੂਤ ਦੀ ਕੋਈ ਬਿਮਾਰੀ ਹੁੰਦੀ
ਹਾਂ
ਤਾਂ ਇਹਦੇ ਨਾਲ ਲੱਗਦੀ ਆ। ਆ ਜਿਹੜਾ ਕੜੀ ਪੱਤਾ ਆ,
ਹਾਂ, ਇਹ ਠੀਕ ਆ, ਬਹੁਤ ਸੋਹਣਾ।
ਇਹ ਬਿਲਕੁਲ ਸਹੀ ਦੇਖੋ। ਹਾਂਜੀ, Jaja Vlogger ਦੇਖ ਰਹੇ ਮੇਰੇ ਸਾਰੇ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਅੱਜ ਬਾਬਾ ਜੀ ਕੋਲ ਆਇਆ ਸੀ ਤੇ ਮੇਰੇ ਕਾਫੀ ਵਿਊਅਰਸ ਨੇ ਕੁਝ ਕੁਐਸਚਨ ਪੁੱਛੇ ਸੀਗੇ ਮੈਨੂੰ, ਤੇ ਉਹਨਾਂ ਵਿੱਚ ਇੱਕ ਮੇਨ ਕੁਐਸਚਨ ਸੀ ਜੋ ਅੱਜ ਕੱਲ੍ਹ ਇੱਕ ਹੌਟ ਟੌਪਿਕ ਆ, ਚਾਰ ਪੰਜ ਦਿਨ ਤੋਂ ਜੋ ਚੱਲਦਾ ਆ ਰਿਹਾ ਆ, ਕਿ ਜਿਹੜੇ ਨਿੰਮ ਤੇ ਤੂਤ ਪੰਜਾਬ ਵਿੱਚ ਸੁੱਕ ਰਹੇ ਆ। ਤੇ ਮੈਂ ਬਾਬਾ ਜੀ ਨੂੰ ਵੀ ਪੁੱਛਿਆ ਇੱਥੇ, ਬਾਬਾ ਜੀ ਕਹਿੰਦੇ ਹਾਂਜੀ, ਸਾਡੇ ਵੀ ਇੱਕ ਜਿੱਦਾਂ ਇੱਥੇ ਨਿੰਮ ਜੋ ਵੀ ਹੈਗੇ ਆ ਉਹ ਸੁੱਕ ਤਾਂ ਰਹੇ ਆ, ਤੇ ਬਾਕੀ ਤੂਤ, ਜੇ ਮੈਂ ਤੂਤ ਦੇ ਕੋਲ ਖੜਾ ਆ, ਤੁਹਾਨੂੰ ਤੂਤ ਦੀ ਵੀਡੀਓ ਵੀ ਪਹਿਲਾਂ ਦਿਖਾਈ ਸੀ ਤੇ ਬਾਬਾ ਜੀ ਨਾਲ ਵੀ ਗੱਲ ਕਰਾਉਂਦੇ ਤੁਹਾਡੀ। ਤੇ ਆਹ ਤੂਤ ਤਾਂ ਨਹੀਂ ਸੁੱਕੇ ਇੱਥੇ, ਤੂਤਾਂ ਨੂੰ ਤਾਂ ਕੋਈ ਫਰਕ ਨਹੀਂ ਪਿਆ। ਦੇਖੋ, ਬਿਲਕੁਲ ਤੂਤ ਕਾਇਮ ਖੜਾ ਆ, ਇਹਦੀਆਂ ਗੋਲਾਂ ਵੀ ਹੁਣ ਤੋੜ ਕੇ ਖਾ ਰਹੇ ਸੀ ਆਪਾਂ। ਤੇ ਇੱਧਰ ਬਾਬਾ ਜੀ ਵੀ ਹੈਗੇ ਆ ਸਾਹਮਣੇ ਹੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਬਾ ਜੀ, ਜਿੱਦਾਂ ਤਾਂ ਮੈਂ ਗੱਲ ਕਰ ਰਿਹਾ ਸੀਗਾ ਕਿ ਜਿਹੜੇ ਕਹਿੰਦੇ ਤੂਤ ਤੇ ਨਿੰਮ ਸੁੱਕ ਰਹੇ ਅੱਜ ਕੱਲ੍ਹ, ਤੇ ਚਲੋ ਨਿੰਮ ਦਾ ਤਾਂ ਤੁਹਾਨੂੰ ਵੀ ਤੁਸੀਂ ਕਿਹਾ ਨਹੀਂ ਹੈਗਾ ਕੋਈ ਆਈਡੀਆ ਹਜੇ ਵੀ ਕਿਉਂ ਸੁੱਕ ਰਹੇ ਆ।
ਹਾਂ, ਅਜੇ ਨਹੀਂ ਪਤਾ ਕਿਉਂ।
ਅੱਛਾ, ਤੇ ਪਰ ਤੂਤ ਸੀ ਠੀਕ ਹੈ ਇੱਥੇ ਤੂਤ ਦੀ?
ਤੂੰ ਤਾਂ ਠੀਕ ਹੈ, ਇਹ ਠੀਕ ਆ।
ਹਾਂਜੀ ਹਾਂ, ਤੂਤ ਦੀ ਨੂੰ ਕੋਈ ਫਰਕ ਨਹੀਂ ਪਿਆ ਹੈ ਨਾ ਜਿੱਦਾਂ ਵੀ ਆ।
ਨਹੀਂ।
ਠੀਕ ਆ। ਅੱਜ ਇੱਕ ਵੈਸੇ ਇੱਕ ਖਬਰ ਪੜ੍ਹ ਰਿਹਾ ਸੀ ਬਾਬਾ ਜੀ, ਮੈਂ ਫੇਸਬੁੱਕ ਤੇ ਪੜ੍ਹ ਰਿਹਾ ਸੀਗਾ, ਹੁਣ ਕਿੰਨੀ ਕੁ ਅਥੈਂਟਿਕ ਹੈਗੀ ਆ, ਕਿੰਨੀ ਕੁ ਸਹੀ ਆ ਪਤਾ ਨਹੀਂ, ਕਿ ਵੀ ਬਹੁਤ ਵਧੀਆ ਖਬਰ ਆ ਰਹੀ ਆ ਕਿ ਜੋ ਨਿੰਮਾਂ ਨਿੰਮ ਜੇ ਦਰਖਤ ਆ, ਜਿਹੜੇ ਨਿੰਮ ਦੇ ਦਰਖਤ ਆ, ਉਹਨਾਂ ਨੂੰ ਪੁੰਗਾਰਾ, ਪੁੰਗਾਰਾ ਕਹਿੰਦੇ ਉਹਨੂੰ, ਕੀ ਕਹਿੰਦੇ ਜੀ?
ਹਾਂ ਹਾਂਜੀ ਹਾਂਜੀ ਹਾਂਜੀ। ਪੁੰਗਾਰਾ ਪੁੰਗਾਰਾ
ਪੁੰਗਾਰਾ ਦਿਖ ਰਿਹਾ ਹੈ ਜੀ।
ਆ ਸਾਡੇ ਅਜੇ ਹੋਇਆ ਨਹੀਂ।
ਹੋਇਆ ਨਹੀਂ। ਅੱਛਾ, ਇਹ ਕਿੱਥੇ ਕਾ ਨਿੰਮ ਆਪਣੇ?
ਹਾਂ, ਆ ਜਾਓ ਇੱਧਰ ਦੇਖ ਲੈਂਦੇ।
ਹਾਂ, ਨਿੰਮ ਹੁਣੇ ਦੇਖ ਲੈਂਦੇ ਆ, ਤੁਹਾਨੂੰ ਨਿੰਮ ਵੀ ਦਿਖਾ ਦਿੰਨੇ ਆ ਕਿ ਵੀ ਜਿਹੜੀ ਬਾਬਾ ਜੀ ਕਹਿੰਦੇ ਨਿੰਮ। ਆਹ ਦੇਖੋ, ਬਾਬਾ ਜੀ ਕਹਿੰਦੇ ਵੀ ਜਿੱਦਾਂ ਨਿੰਮ ਸੁੱਕੀ ਪਈ ਆ ਤੇ ਇਦਾਂ ਹੀ ਕੜੀ ਪੱਤਾ ਵੀ ਸੁੱਕਿਆ। ਆਹ ਦੇਖੋ,
ਹੇਠੋਂ ਇਹ ਫੁੱਟ ਪਿਆ, ਹੁਣ ਦੇਖੋ ਕਿੰਨਾ ਫੁੱਟਿਆ।
ਆਹ ਦੇਖੋ, ਹੈ ਨਾ, ਆਹ ਕੜੀ ਪੱਤਾ ਸਹੀ ਆ ਨਾਲ ਦਾ, ਹੈ ਨਾ?
ਹਾਂਜੀ, ਇਹ ਹੇਠੋਂ ਕੱਟ ਸਹੀ ਆ। ਆ ਵੀ ਫੁੱਟ ਪਿਆ ਜੀ, ਆ ਜਿਹੜਾ ਸੁੱਕਾ ਆ।
ਆਹੋ, ਕਿੱਥੇ ਫੁੱਟਿਆ ਇਹ?
ਆਹ ਹੇਠਲਾ ਮੁੱਢ। ਹਾਂ, ਅੱਛਾ, ਉਹ ਸੁੱਕਾ ਜੁਦਾ ਆ।
ਇਹ ਨਹੀਂ, ਇਹ ਤਾਂ ਹੋ ਰਿਹਾ ਜੀ, ਉਹ ਸੁੱਕਾ ਹੈ, ਜੁਦਾ ਹੈ। ਹਾਂਜੀ, ਆਹ ਦੇ, ਇਹਨੂੰ ਪਤਾ ਨਹੀਂ ਕੀ ਗੱਲ ਹੋਈ ਹੈ ਨਾ। ਆਹ ਦੇਖੋ, ਹੈ ਦੋਨੋਂ ਇਕੱਠੇ ਹੀ ਆ, ਜ਼ਿਆਦਾ ਦੂਰੀ ਹੈ ਨਹੀਂ।
ਆ ਦੇਖੋ, ਦੋਨੋਂ ਇਕੱਠੇ ਆ। ਹਾਂ
ਲੜ ਲੁੜ ਪਿਆ ਲੱਗਦਾ ਇਹ ਦੂਸਰਾ ਨਾਲ ਲੱਗਦਾ।
<laughs>
ਆਹ ਦੇਖੋ ਤਾਂ, ਇਹ ਪਹਿਲੀ ਵਾਰੀ ਦੇਖਿਆ ਇਦਾਂ ਸੁੱਕਿਆ ਇਹ।
ਹਾਂਜੀ
ਇਹ ਕੱਲੀ ਹੁਣ ਇਹ ਨਹੀਂ ਕਹਿ ਸਕਦੇ ਨਿੰਮ ਤੇ ਤੂਤ ਹੀ ਸੁੱਕੇ ਹੋ ਆ, ਇਹ ਕੜੀ ਪੱਤੇ ਨੂੰ ਵੀ ਕੁਝ ਹੋਇਆ ਇਸ ਵਾਰੀ।
ਹਾਂ,
ਕੁਛ ਨਾ ਕੁਛ ਤਾਂ।
ਤਾਂ ਹੁਣ ਜੇ ਜੇ ਅਸਰ ਜੇ ਛੂਤ ਦੀ ਹੁੰਦੀ ਤਾਂ ਆ ਆ ਵੀ ਹੋ ਜਾਂਦੀ ਇਹਨੂੰ ਵੀ।
ਹਾਂਜੀ, ਹਾਂ, ਬਿਲਕੁਲ ਸਹੀ ਗੱਲ ਕਹੀ ਤੁਸੀਂ,
ਹਾਂ
ਬਿਲਕੁਲ ਸਹੀ ਗੱਲ ਕਹੀ। ਜੇਕਰ ਇਹ ਛੂਤ ਦੀ ਕੋਈ ਬਿਮਾਰੀ ਹੁੰਦੀ
ਹਾਂ
ਤਾਂ ਇਹਦੇ ਨਾਲ ਲੱਗਦੀ ਆ। ਆ ਜਿਹੜਾ ਕੜੀ ਪੱਤਾ ਆ,
ਹਾਂ, ਇਹ ਠੀਕ ਆ, ਬਹੁਤ ਸੋਹਣਾ।
ਇਹ ਬਿਲਕੁਲ ਸਹੀ ਦੇਖੋ।
ਉਹਨੂੰ ਅਜੇ ਪਗਾਰਾ ਵੀ ਨਹੀਂ ਫੁੱਟਿਆ।
ਹਾਂ, ਉਹਨੂੰ ਕੁਝ ਵੀ ਨਹੀਂ ਹੋਇਆ, ਦੇਖੋ, ਮਤਲਬ ਪੁੰਗਾਰਾ ਵੀ ਨਹੀਂ ਫੁੱਟਿਆ ਬਿਲਕੁਲ।
ਹਾਂ ਹਾਂਜੀ,
ਇੱਥੇ ਬਾਬਾ ਜੀ ਥੋੜ੍ਹੇ ਥੋੜ੍ਹੇ ਤਾਂ ਕਾਲੇ ਹੋ ਰਹੇ ਇਹ, ਉਹ ਤਾਂ ਮੈਂ ਘਰ ਵੀ ਦੇਖਿਆ ਕਾਲਾ ਹੋ ਰਿਹਾ ਆ।
ਕਾਲਾ ਕੋਈ ਏਡੀ ਗੱਲ ਨਹੀਂ, ਇਹ ਪੱਤੇ ਪੱਕ ਗਏ ਆ।
ਆਹ ਜਿਹੜਾ ਕਾਲਾ ਕਾਲਾ ਦੇ ਬਾਰੇ ਕੋਈ ਏਡੀ ਗੱਲ ਨਹੀਂ ਹੈ ਨਾ। ਆਹ ਅੱਛਾ ਅੱਛਾ, ਹਾਂ, ਆਹ ਦੇਖੋ।
ਹਾਂਜੀ,
ਚਲੋ ਦੇਖ ਲਓ, ਕੁਦਰਤ ਦੇ ਰੰਗ ਕਹਿ ਸਕਦੇ ਆ, ਹੋਰ ਕੀ।
ਕੁਦਰਤ ਆ ਜੀ। ਹਾਂ,
ਕਿਸਮ ਵੱਖਰੀ ਵੱਖਰੀ ਤਾਂ ਨਹੀਂ ਕਿਤੇ ਇਹ ਕੜੀ ਪੱਤੇ ਦੀ?
ਨਹੀਂ ਜੀ ਨਹੀਂ, ਇਹ ਇੱਕੋ ਹੀ ਆ ਜੀ ਕਿਸਮ ਸਾਰੀ।
ਦੇਖ ਲਓ। ਅੱਛਾ ਬਾਬਾ ਜੀ, ਇਹ, ਇਹ ਤੁਸੀਂ ਨਿੰਮ ਜਿਹੜੀ ਆ ਇਹ ਪਹਿਲੀ ਵਾਰੀ ਦੇਖੀ ਸੁੱਕੀ ਆਪਣੀ ਲਾਈਫ ਦੇ ਵਿੱਚ?
ਹਾਂਜੀ ਹਾਂਜੀ।
ਅੱਛਾ ਜੀ, ਆਹ ਦੇਖੋ, ਐਵੇਂ ਹੀ ਮਤਲਬ ਰੌਲਾ ਨਹੀਂ ਪਿਆ, ਮੈਨੂੰ ਲੱਗਾ ਵੀ ਉਦਾਂ ਹੀ ਆ। ਆਹ ਦੇਖੋ ਤਾਂ,
ਔਰ ਇਹਨੂੰ ਪਗਾਰਾ ਵੀ ਨਹੀਂ ਨਿਕਲਿਆ ਅਜੇ।
ਇਹਨੂੰ ਨਹੀਂ ਨਿਕਲਿਆ ਹਜੇ। ਹਾਂ, ਆਹ ਦੇਖੋ ਤਾਂ, ਆਹ ਦੇਖੋ, ਸਾਰਾ ਹੀ ਸੁੱਕਾ ਖੜਾ। ਪਰ ਚਲੋ ਕਹਿ ਰਿਹਾ ਵੀ ਖਬਰ ਆ ਰਹੀ ਆ ਕਿ
ਚਾਰ ਪੰਜ ਪੰਜ ਬੰਦਿਆਂ ਨੂੰ ਮੈਂ ਪੁੱਛਿਆ ਜਿਹਨਾਂ ਦੇ ਸੀਗੀਆਂ, ਉਹਨਾਂ ਦੇ ਕਹਿੰਦੇ ਫੁੱਟੀਆਂ ਨਹੀਂ ਅਜੇ।
ਹਾਂਜੀ। ਅੱਛਾ ਜੀ, ਦੇਖ ਲਓ। ਇਹ ਕਦੋਂ ਕੁ ਦੀ ਸੁੱਕੀ ਆ ਬਾਬਾ ਜੀ ਨਿੰਮ?
ਆ ਹੁਣੇ ਹੀ ਦੇਖਿਆ ਜੀ, ਮੁੜ ਕੇ ਸਾਡੇ ਦਿਮਾਗ 'ਚ ਪਹਿਲਾਂ ਤਾਂ ਸੀ ਪਈ ਪੱਤ ਝਾੜਿਆ ਝੜਨਗੇ ਤਾਂ ਫੇਰ ਨਿਕਲਣਗੇ, ਪਰ ਉਹ ਸੁੱਕ ਗਏ ਆ, ਨਵੇਂ ਨਿਕਲੇ ਨਹੀਂ।
ਹਾਂਜੀ ਹਾਂਜੀ ਹਾਂਜੀ, ਹਾਂ, ਇਹ ਐਦਾਂ ਹੀ ਤਾਂ ਬਾਬਾ ਜੀ ਆਪਣਾ ਉਹ ਸੁੱਕਿਆ ਸੀ ਆਹ ਵਾਲਾ ਸੁਹਾਂਜਣਾ ਦਾ ਇੱਧਰ, ਹੈ ਨਾ?
ਹਾਂਜੀ, ਉਹ ਉਹ ਚੱਲ ਪਏ ਜੀ ਪੱਤੇ ਉਹਦੇ।
ਉਹ ਚੱਲ ਪਏ ਆ। ਅੱਛਾ, ਦੇਖ ਲਓ। ਚਲੋ ਮੈਂ ਜਿੱਦਾਂ ਆਪਣੇ ਸਾਰੇ ਵਿਊਅਰਸ ਨੂੰ ਪੁੱਛ ਵੀ ਰਿਹਾ ਸੀਗਾ ਕਿ ਕਿਸੇ ਨੂੰ ਪਤਾ ਹੋਵੇ ਕਿ ਕੀ ਰੀਜ਼ਨ ਹੈਗਾ ਇਹਦਾ, ਤੇ ਜੇ ਕਿਸੇ ਦੇ ਬੂਟੇ ਤੁਰਿਓ ਆ, ਪੁੰਗਾਰਾ ਨਿਕਲਿਆ ਆ, ਉਹ ਵੀ ਜ਼ਰੂਰ ਦੱਸਿਓ ਮੈਨੂੰ।
ਅੱਛਾ, ਹੈਗੇ ਹੈਗੇ ਇਸੇ ਕੈਟਾਗਰੀ ਦੇ ਨੂੰ ਤੌਣ ਕਹਿੰਦੇ ਆ।
ਤੇ ਜੇਕਰ ਕੋਈ, ਹਾਂਜੀ, ਤੋਣ। ਅੱਛਾ ਜੀ, ਹਾਂ, ਤੋਣ ਤਾਂ ਉਹ ਬਾਹਰ ਵੀ ਦੇਖਿਆ ਮੈਂ, ਉਹ ਇੱਥੇ ਇੱਧਰ ਵੀ ਤੋਣ ਆ।
ਇਹ ਇਹ ਨਹੀਂ ਸੁੱਕੇ।
ਹਾਂ, ਚਲੋ ਹੋ ਸਕਦਾ ਆ ਕਿਸੇ ਨੂੰ ਪਤਾ ਹੋਵੇ ਅਗਰ ਕੋਈ ਪ੍ਰੋਬਲਮ ਆ ਤਾਂ ਕੀ ਦਵਾਈ ਪਾਉਣੀ ਜਾਂ ਕੀ ਕਰਨਾ।
ਹਾਂ,
ਹਜੇ ਤੱਕ ਤਾਂ ਕੋਈ ਇੱਦਾਂ ਦੀ ਵੈਸੇ ਖਬਰ ਆਈ ਨਹੀਂ, ਨਾ ਸੁਣੀ ਆਪਾਂ।
ਨਹੀਂ ਹੁਣ ਉਹ ਦੇਖੋ ਨਾ ਕੜੀ ਪੱਤਾ ਦੋਨੋਂ ਲਾਗੋ ਲਾਗੀ ਆ, ਇੱਕ ਹਰਾ ਆ ਇੱਕ ਸੁੱਕ ਗਿਆ।
ਹਾਂਜੀ, ਇੱਕ ਹਰਾ ਆ। ਹਾਂਜੀ ਹਾਂਜੀ ਹਾਂਜੀ, ਚਲੋ ਇੱਦਾਂ ਹੀ ਆ ਜੀ। ਬਾਬਾ ਜੀ, ਆਹ ਕੀ ਚੀਜ਼ ਆਹ ਵਾਲੀ? ਆਹ ਆਹ ਜਿਹੜਾ ਬੜਾ ਵਧੀਆ ਬੂਟਾ ਆ ਆਹ ਵਾਲਾ।